ਸਫਰ ਏ ਸ਼ਹਾਦਤ ਜਿਹੜਾ ਸ਼ਹੀਦੀ ਹਫ਼ਤਾ ਸ਼ੁਰੂ ਹੋ ਚੁੱਕਿਆ, ਸੰਗਤਾਂ ਨਤਮਸਤਕ ਹੋਣ ਲਈ ਗੁਰਧਾਮਾਂ ਤੇ ਪਹੁੰਚ ਰਹੀਆਂ। ਇਹ ਸਫਰ ਏ ਸ਼ਹਾਦਤ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੁੰਦਾ ਹੋਇਆ, ਇਹ ਜਿਹੜਾ ਸਫ਼ਰ ਆ ਸ਼ਹਾਦਤ ਦਾ, ਇਹ ਸਰਹੰਦ ਦੀਆਂ ਨੀਹਾਂ ਤੱਕ ਚੱਲਦਾ, ਜਿੱਥੇ ਸਾਡੇ ਬਾਬਿਆਂ ਨੇ ਵੱਡੀ ਸ਼ਹਾਦਤ ਪਾਈ ਤੇ ਸਿੱਖੀ ਦੀਆਂ ਜਿਹੜੀਆਂ ਨੀਹਾਂ ਉਹ ਮਜ਼ਬੂਤ ਕੀਤੀਆਂ। ਇਤਿਹਾਸ ਸ਼ਹੀਦੀ ਹਫ਼ਤੇ ਦਾ ਤੇ Gurdwara Bhatha Sahib ਜੀ ਦਾ ਮੇਰੇ ਨਾਲ ਹੈੱਡ ਗ੍ਰੰਥੀ ਪਵਿੱਤਰ ਸਿੰਘ ਜੀ ਮੌਜੂਦ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ਹੀਦੀ ਹਫ਼ਤੇ ਦੇ ਦੌਰਾਨ Bhatha sahib gurdwara sahib ਜੀ ਦਾ ਸਿੱਖ ਇਤਿਹਾਸ ਤੇ ਇੱਕ ਸਿੱਖ ਸ਼ਹਾਦਤ ਨੂੰ ਕਿਵੇਂ ਤੁਸੀਂ ਸੰਗਤਾਂ ਤੱਕ ਪਹੁੰਚਾਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ, ਇੱਕ ਤੋਂ ਲੈ ਕੇ ਜਿਹੜਾ ਤੇਰਾਂ ਪੋਹ ਦਾ ਦਿਹਾੜਾ ਆ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਛੇ ਸੱਤ ਪੋਹ ਦੀਆਂ ਰਾਤਾਂ ਨੂੰ ਗੁਰੂ ਸਾਹਿਬ ਕਿਲ੍ਹਾ ਛੱਡ ਦਿੰਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ Bhatha sahib ਜੀ ਵਿਖੇ ਜਿਹੜਾ ਹਰ ਸਾਲ ਹੀ ਸਾਲਾਨਾ ਸ਼ਹੀਦੀ ਜੋੜ ਮੇਲ ਸੋਲਾਂ, ਸਤਾਰਾਂ, ਅਠਾਰਾਂ ਤਰੀਕ ਦਸੰਬਰ ਨੂੰ ਪਿੱਛੇ ਸਾਧ ਸੰਗਤ ਜੀ ਮਨਾਇਆ ਜਾਂਦਾ ਹੈ। ਇਹ ਜਿਹੜਾ Gurdwara Bhatha Sahib ਮਨਾਇਆ ਜਾਂਦਾ ਜੋੜ ਮੇਲ, ਜਿੱਥੇ ਸਰਸਾ ਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸੇ ਹੋ ਕੇ ਰੋਪੜ ਦੀ ਧਰਤੀ ਵਿੱਚੋਂ ਹੀ ਗੁਜ਼ਰਦੇ ਹਨ। ਇੱਕ ਵੱਡਾ ਕਾਰਨ ਸੰਗਤ ਜੀ ਇਹ ਵੀ ਮਨਾਉਣ ਦਾ ਹੈ, ਤੇ ਦੂਸਰਾ ਇਸ ਧਰਤੀ ਦੇ ਚਾਰੇ ਪਾਸੇ ਹੀ ਦੁਸ਼ਮਣ ਦਾ ਘੇਰਾ, ਭਾਵੇਂ ਉਹ ਪਹਾੜੀ ਰਾਜਿਆਂ ਦਾ, ਭਾਵੇਂ ਉਹ ਮੁਗਲ ਸਲਤਨਤ ਹੈ, ਭਾਵੇਂ ਹੋਰ ਦੇਸ਼ ਤੋਂ ਆਈਆਂ ਫੌਜਾਂ ਨੇ, ਚੱਪੇ ਚੱਪੇ ਤੇ ਇੱਥੇ ਮੁਕਾਬਲੇ ਹੁੰਦੇ ਹਨ। ਪਿੰਡ ਮਾਲਕਪੁਰ ਰੰਗਣਾ ਜਿਵੇਂ ਵਿਖੇ ਹੁੰਦਾ ਮੁਕਾਬਲਾ, ਭਾਈ ਬਚਿੱਤਰ ਸਿੰਘ ਉੱਥੇ ਬਹੁਤ ਜ਼ਖਮੀ ਹੋ ਜਾਂਦੇ ਹਨ ਪਿੱਛੋਂ ਜੰਗ ਲੜਦੇ ਲੜਦੇ। ਤੇ ਭਾਈ ਨਿਹੰਗ ਖਾਨ ਜਿਹੜਾ ਇਸ ਪਿੰਡ ਕੋਟਲੇ ਦੇ ਅੰਦਰ ਅੱਜ ਕਿਲ੍ਹਾ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਤੋਂ ਬਾਅਦ ਆਉਂਦੇ ਹਨ ਤੇ ਉਹਨਾਂ ਤੋਂ ਬਾਅਦ ਭਾਈ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਗੁਰੂ ਸਾਹਿਬ ਦੇ ਸੁਪੁੱਤਰ, ਇਹ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਲੈ ਕੇ ਘੋੜਿਆਂ ਪਰ ਔਰ ਕਿਲ੍ਹੇ ਦੇ ਅੰਦਰ ਹੀ ਪ੍ਰਵੇਸ਼ ਕਰ ਜਾਂਦੇ ਆ, ਜਦੋਂ ਕਿ ਆਲੇ ਦੁਆਲੇ ਮੁਗਲ ਸਥਾਨ ਜਿਹੜੀਆਂ ਫੌਜਾਂ ਨੇ ਚਾਰੇ ਪਾਸੇ। ਕਿਲ੍ਹੇ ਦੇ ਅੰਦਰ ਪਾਤਸ਼ਾਹ ਪਰਿਵਾਰ 'ਚ ਬਹਿੰਦੇ ਆ, ਵਿਚਾਰ ਹੁੰਦੀ ਹੈ, ਕੋਈ ਬਹੁਤਾ ਲੰਬਾ ਸਮਾਂ ਨਹੀਂ ਇੱਥੇ ਲੱਗਦਾ। ਤੇ ਗੁਰੂ ਸਾਹਿਬ ਜੀ ਪਰਿਵਾਰ ਦੇ ਅੰਦਰ ਜਿੱਥੇ ਭਾਈ ਨਿਹੰਗ ਖਾਨ ਜੀ ਹੈ, ਸੁਪੁੱਤਰ ਆਲਮ ਖਾਨ ਹੈ ਤੇ ਉਹਨਾਂ ਦੀ ਬੇਟੀ ਮੁਮਤਾਜ਼ ਹੈ, ਉਹਨਾਂ ਦੀ ਬੇਗਮ ਹੈ। ਗੁਰੂ ਸਾਹਿਬ ਰੋਕਦਾ ਵੀ ਇੱਥੇ ਹੀ ਰੁਕ ਜਾਓ ਤੁਸੀਂ ਕਿਲ੍ਹੇ ਦੇ ਅੰਦਰੇ, ਵੀ ਬਾਹਰ ਦਾ ਜਿਹੜਾ ਮਾਹੌਲ ਆ ਉਹ ਸਤਿਗੁਰੂ ਜੀ ਥੋੜ੍ਹਾ ਜਿਹਾ ਸ਼ਾਂਤ ਹੋ ਜਾਵੇ। ਪਰ ਪਾਤਸ਼ਾਹ ਕਹਿੰਦੇ ਮੈਂ ਆਪਣੇ ਸੇਵਕਾਂ ਤੇ ਕੋਈ ਇਹੋ ਜਿਹਾ ਮੁਸ਼ਕਲ ਦਾ ਸਮਾਂ ਨਹੀਂ ਬਣਾਉਣਾ ਚਾਹੁੰਦਾ। ਸਤਿਗੁਰੂ ਇਸ ਕਿਲ੍ਹੇ ਵਿੱਚ ਭਾਈ ਬਚਿੱਤਰ ਸਿੰਘ ਜੀ ਨੂੰ ਛੱਡ ਕੇ ਕਿ ਇਹਨਾਂ ਦਾ ਅੰਤਮ ਜਿਹੜਾ ਹੈ ਸਵਾਸ, ਕਿਉਂਕਿ ਜ਼ਖਮੀ ਬੜੇ ਹੋ ਚੁੱਕੇ ਤੇ ਵੀ ਸ਼ਹਾਦਤ ਤੋਂ ਬਾਅਦ ਮਰਿਆਦਾ ਅਨੁਸਾਰ ਸੰਸਕਾਰ ਇਸ ਕਿਲ੍ਹੇ ਵਿੱਚ ਭਾਈ ਬਚਿੱਤਰ ਸਿੰਘ ਦਾ ਕੀਤਾ ਗਿਆ। ਬੀਬੀ ਮੁਮਤਾਜ਼ ਜੀ ਨੇ ਆਪਣੇ ਪਿਤਾ ਜੀ ਨੂੰ ਕਹਿ ਛੱਡਿਆ ਕਿ ਪਿਤਾ ਜੀ, ਅੱਜ ਤੋਂ ਬਾਅਦ ਭਾਈ ਬਚਿੱਤਰ ਸਿੰਘ ਹੀ ਮੇਰੇ ਭਾਵ ਜਿਹੜੇ ਸਿਰ ਦੇ ਸਾਈਂ ਆ, ਕਿਉਂਕਿ ਆਪ ਜੀ ਨੇ ਸਾਨੂੰ ਕਮਰੇ ਦੇ ਅੰਦਰ ਜਦੋਂ ਫਾ ਬੰਦ ਸੀ ਤੇ ਬਾਹਰ ਫੌਜਾਂ ਦੇ ਘੇਰੇ ਵਿੱਚ ਕਿਹਾ ਕਿ ਅੰਦਰ ਮੇਰਾ ਦਮਾਦ ਤੇ ਧੀ ਹਨ। ਉਹ ਸ਼ਬਦਾਂ ਤੇ ਬੀਬੀ ਮੁਮਤਾਜ਼ ਦਾ ਬਹੁਤ ਵੱਡਾ ਸਿਦਕ ਹੈ। ਗੁਰਦੁਆਰਾ ਸ਼੍ਰੀ Bhatha sahib ਕੋਟਲਾ ਇੱਕ ਹੀ ਪਿੰਡ ਹੈ, ਇੱਕੋ ਜਗ੍ਹਾ ਪਰ ਹੈ ਤੇ ਭਾਈ ਨਿਹੰਗ ਖਾਂ ਦੇ ਭੱਠੇ ਨੂੰ ਗੁਰੂ ਸਾਹਿਬ ਨੇ ਭੰਗਾਣੀ ਦਾ ਜੰਗ ਜਦੋਂ ਜਿੱਤਿਆ, ਉਸ ਵੇਲੇ ਇਸ ਨੂੰ ਠੰਡਾ ਕੀਤਾ ਸੀ। ਉਸ ਵੇਲੇ ਤੋਂ ਲੈ ਕੇ ਫਿਰ ਆਲਮ ਖਾਨ ਦਾ ਦੂਸਰੀ ਵਾਰੀ ਠਾਕੇ ਪਰ ਆਉਣਾ, ਫਿਰ ਕੁਰਸ਼ੇਤਰ ਤੋਂ ਆਉਂਦੇ ਹੋਏ ਆਉਣਾ, ਚੌਥੀ ਵਾਰੀ ਅਨੰਦਪੁਰ ਸਾਹਿਬ ਛੱਡ ਕੇ ਆਉਣਾ। ਇਸ ਕਰਕੇ ਇਹ ਸਥਾਨ ਜਿਹੜਾ ਗੜ੍ਹ ਆ ਇੱਕ ਤਰ੍ਹਾਂ ਦਾ, ਜਿੱਥੇ ਉਹਨਾਂ ਮਹਾਨ ਸ਼ਹਾਦਤਾਂ ਨੂੰ ਤੇ ਕੁੱਲ ਸਿੱਖਾਂ ਦੀਆਂ ਭਾਵਨਾ ਪ੍ਰੇਮ ਨੂੰ ਮੁੱਖ ਰੱਖਦੇ ਆ ਇਸ ਜਗ੍ਹਾ ਤੇ ਸਾਲਾਨਾ ਸ਼ਹੀਦੀ ਜੋੜ ਮੇਲ gurdwara Bhatha Sahib ਮਨਾਇਆ ਜਾਂਦਾ। ਆਓ ਸੰਗਤ ਜੀ, ਆਪਾਂ ਇਸ ਸਫ਼ਰ ਵਿੱਚ ਸ਼ਾਮਲ ਹੋਈਏ ਤੇ ਜੋ ਸੋਸ਼ਲ ਮੀਡੀਆ ਪਰ ਇਹ ਚੈਨਲ ਅਲੱਗ-ਅਲੱਗ ਆਪਣੇ ਪ੍ਰਚਾਰ ਦੇ ਨਾਲ ਸਾਨੂੰ ਪੰਜਾਬੀਆਂ ਨੂੰ ਆਪਣੇ ਵਿਰਸੇ ਨਾਲ ਜੋੜਦੇ ਆ, ਆਓ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।